ਲਓ ਜੀ, ਸਾਰੇ ਜਣੇ ਹੱਥ ਪਾ ਲਓ, ਭੱਜ ਨਾ ਜਾਵੇ ਇਹ। ਵੇਖੀ ਜਾ ਛੇੜੀ ਨਾ, ਵੇਖੀ ਜਾ ਛੇੜੀ ਨਾ, ਬਾ ਕੇਕ ਨੂੰ ਭਾਵੇਂ ਛੇੜ ਲਿਓ। Black Stone ਵਾਲਿਆਂ ਨੇ ਸਾਨੂੰ ਬੁਲਾਇਆ ਹੈ। Black Stone ਦੇ ਵਿੱਚ ਮੈਂ ਫਿੱਟ ਨਾ ਆਵਾਂ, ਇਹ ਹੋਰ
ਇਹ ਤੁਸੀਂ ਸੈਕਿੰਡ ਟਾਈਮ ਆ ਰਹੇ ਹੋ ਸਰ?
ਯਾ ਯਾ ਕਨਸੈਪਟ ਹੈ ਜੀ, ਇੱਕ ਫੈਮਿਲੀ ਕਾਮੇਡੀ ਡਰਾਮਾ ਹੈ ਔਰ ਵੇਖੀ ਜਾ ਛੇੜੀ ਨਾ। ਹੁਣ ਇਸ ਫਿਲਮ ਦੇ ਵਿੱਚ ਇਹ ਦਿਖਾਇਆ ਗਿਆ ਕਿ ਕਿਸ ਚੀਜ਼ ਨੂੰ ਵੇਖਣਾ ਤੇ ਉਹਨੂੰ ਛੇੜਨਾ ਨਹੀਂ ਯਾਰ। ਮੰਨ ਲਓ ਗੁਲਾਬ ਦਾ ਫੁੱਲ ਹੈ, ਆਪਾਂ ਕਹਿੰਦੇ ਵੇਖੀ ਜਾ ਯਾਰ, ਛੇੜੀ ਨਾ, ਬਸ ਇਹਦਾ ਆਨੰਦ ਲੈ। ਕੋਈ ਨਵੀਂ ਚੀਜ਼ ਹੈ, ਅਸੀਂ ਗੱਡੀਆਂ ਦੇ ਪਿੱਛੇ, ਮੋਟਰਸਾਈਕਲਾਂ ਦੇ ਪਿੱਛੇ ਵੀ ਲਿਖਿਆ ਅਕਸਰ ਦੇਖਦੇ ਹੁੰਦੇ ਹਾਂ ਕਿ ਵੇਖੀ ਜਾ ਛੇੜੀ ਨਾ। ਸੋ ਇਸ ਫਿਲਮ ਦੇ ਵਿੱਚ ਕੁਛ ਕਹਾਣੀ ਦੇ ਵਿੱਚ ਐਸਾ ਫੰਡਾ ਹੈ ਕਿ ਉਹ ਹੀਰੋ ਤੇ ਹੀਰੋਇਨ ਦਾ ਇਹ ਫੰਡਾ ਹੈ ਕਿ ਬਸ ਵੇਖੀ ਜਾ ਛੇੜੀ ਨਾ। ਉਹ ਕੋਈ ਮਜਬੂਰੀ ਹੈ, ਪਰ ਉਹ ਕੀ ਮਜਬੂਰੀ ਹੈ ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗਣਾ, ਕਿਉਂਕਿ ਜੇ ਅਸੀਂ ਪਹਿਲਾਂ ਹੀ ਮੁੱਠੀ ਖੋਲ੍ਹਤੀ ਤਾਂ ਤੁਹਾਨੂੰ ਫਿਲਮ ਦੇਖਣ ਦਾ ਆਨੰਦ ਨਹੀਂ ਆਉਣਾ।
ਕੋਈ ਤੁਹਾਡਾ ਡਾਇਲੋਗ ਹੋਊ ਉਸ ਫਿਲਮ ਦੇ ਵਿੱਚੋਂ,
ਸੋ ਹਾਂ, ਨਹੀਂ ਡਾਇਲੋਗ ਸਾਰੀ ਡਾਇਲੋਗਾਂ ਦੀ ਹੈ ਜੀ ਫਿਲਮ।
ਕੋਈ ਫੇਵਰੇਟ ਹੋਊ ਤੁਹਾਡਾ, ਉਹ ਦੱਸ ਦਿਓ।
ਨਹੀਂ ਸੋ ਭਾਜੀ ਸਾਰੇ ਫੇਵਰੇਟ ਹੈ। ਇੱਕ ਅਗਰ ਅਸੀਂ ਇੱਥੇ ਲੀਕ ਆਊਟ ਕਰਤਾ, ਹਜੇ ਅਸੀਂ ਡਾਇਲੋਗ ਆਪਣੇ ਟ੍ਰੇਲਰ ਰਿਲੀਜ਼ ਕਰਤਾ, ਤਾਂ ਤੁਸੀਂ ਟ੍ਰੇਲਰ ਦੇ ਵਿੱਚ ਵੀ ਸੁਣ ਸਕਦੇ ਹੋ। ਮੈਂ ਚਾਹੁੰਦਾ ਕਿ ਉਸ ਤੋਂ ਵੱਧ ਆਪਾਂ ਵਰਕਾ ਹੋਰ ਨਾ ਹਜੇ ਪਲਟੀਏ, ਤਾਂ ਤੁਸੀਂ ਸੁਣੋਗੇ ਡਾਇਲੋਗ ਤਾਂ ਜ਼ਾਹਿਰ ਹੈ ਸਾਰੀ ਦੁਨੀਆ ਨੇ, ਸਾਰੇ ਲੋਕਾਂ ਨੇ ਸਾਡੇ ਡਾਇਲੋਗਾਂ ਨੂੰ ਇੰਨਾ ਕੁ ਪਿਆਰ ਦਿੱਤਾ ਹੈ ਪਹਿਲੀਆਂ ਫਿਲਮਾਂ ਦੇ ਵਿੱਚ ਵੀ, ਚਾਹੇ ਤਾਂ ਉਹ ਕੁਛ ਵੀ ਹੋਵੇ, ਆਹ ਧਰਮ ਨਾਲ ਗੱਲ ਨੇ ਮੈਨੂੰ ਕੀਲ ਕੇ ਰੱਖਤਾ, ਹੈ ਨਾ, ਤਾਂ ਆਇਓ ਫਿਰ ਘੋੜਾ ਵੱਢਾਂਗੇ। ਤਾਂ ਬਹੁਤ ਸਾਰੇ ਹੋਰ ਬੜੇ ਆ ਵੀ ਚੰਦ ਤੇ ਝੋਨਾ ਨਹੀਂ ਬੀਜਿਆ ਜਾ ਸਕਦਾ ਕਿਉਂਕਿ ਉੱਥੇ ਅਮਰੀਕਨ ਸੁੰਡੀ ਪਹੁੰਚ ਚੁੱਕੀ ਹੈ। ਸੋ ਮੈਂ ਸਮਝਦਾ ਵੀ ਇਹਦੇ ਉੱਪਰ ਰੀਲਸ ਵਗੈਰਾ ਵੀ ਬਹੁਤ ਬਣਦੀਆਂ। ਤਾਂ ਇਸ ਫਿਲਮ ਦੇ ਵਿੱਚ ਵੀ ਜਿਵੇਂ ਪਹਿਲਾਂ ਸਾਡੀ ਅਸੀਂ ਫਿਲਮ ਬਣਾ ਜਿਹੜੀ ਬਣਾਈ ਸੀ ਕੁੜਮਾਈਆਂ, ਸਭ ਤੋਂ ਜਿਹੜੀ ਫਸਟ ਸਾਡੀ ਵਿਨਰਸ ਫਿਲਮ ਪ੍ਰੋਡਕਸ਼ਨ ਦੀ, ਤਾਂ ਉਹਦੇ ਵਿੱਚ ਵੀ ਸੀ ਕਿ ਗੱਲ ਪੱਕੀ ਤੇ ਮੁੱਛ ਖੜੀ, ਹੈ ਨਾ ਜੀ। ਸੋ ਉਹ ਵੀ ਲੋਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਇਸੇ ਤਰ੍ਹਾਂ ਤੁਸੀਂ ਇਹਦੇ ਵਿੱਚ ਵੀ ਜਿਹੜਾ ਮੇਰਾ ਇੱਕ ਤਕੀਆ ਕਲਾਮ ਜੁੜਿਆ ਹੋਇਆ ਦੇਖੋਗੇ, ਤੇ ਉਹ ਮੈਂ ਤਕੀਆ ਕਲਾਮ ਪਹਿਲਾਂ ਲੀਕ ਆਊਟ ਨਹੀਂ ਕਰਨਾ ਚਾਹੁੰਦਾ। ਉਹ ਜਦ ਫਿਲਮ ਰਿਲੀਜ਼ ਹੋਊਗੀ ਤਾਂ ਫੇਰ ਤੁਹਾਨੂੰ ਪਤਾ ਲੱਗੂਗਾ ਕਿ ਉਹਦੇ 'ਚ ਕੀ ਬੋਲਿਆ। ਸੋ ਇੱਕ ਫੈਮਿਲੀ ਡਰਾਮਾ ਹੈ, ਰਿਸ਼ਤਿਆਂ ਦੀ ਗੱਲ ਕੀਤੀ ਗਈ ਹੈ, ਜਿਵੇਂ ਰਿਸ਼ਤਿਆਂ ਵਿੱਚ ਕਿਸ ਤਰ੍ਹਾਂ ਜਿਹੜਾ ਪਿਆਰ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਪਿਆਰ ਹੋਣਾ ਚਾਹੀਦਾ, ਔਰ ਉਹ ਜਿਹੜੀ ਸਾਡੀ ਕਹਾਣੀ ਦੇ ਵਿੱਚ ਇੱਕ ਦੂਸਰੇ ਪਰਿਵਾਰ ਦਾ ਕਿੰਨਾ ਕੁ ਪਿਆਰ ਹੈ ਉਹ ਫਿਲਮ ਦੇ ਵਿੱਚ ਦਰਸਾਇਆ ਗਿਆ। ਵੇਖੀ ਜਾ ਛੇੜੀ ਨਾ, ਤੇਈ ਫਰਵਰੀ ਨੂੰ ਜਦ ਤੁਸੀਂ ਜਾਓਗੇ ਤਾਂ ਇਹ ਫੈਮਿਲੀ ਡਰਾਮਾ, ਬੜਾ ਵਿਸ਼ਾਲ ਡਰਾਮਾ ਸਾਡਾ, ਅਸੀਂ ਕੋਸ਼ਿਸ਼ ਕੀਤੀ ਹੈ, ਇਹ ਕਹਿ ਸਕਦੇ ਹਾਂ ਕੋਸ਼ਿਸ਼ ਕੀਤੀ ਹੈ, ਔਰ ਸਾਡੀ ਕੋਸ਼ਿਸ਼ ਅਸੀਂ ਕਿੱਥੋਂ ਤੱਕ ਕਾਮਯਾਬ ਹੁੰਨੇ ਆ, ਇਹ ਤੁਸੀਂ ਜਦ ਫਿਲਮ ਦੇਖਣ ਜਾਓਗੇ ਤੇਈ ਫਰਵਰੀ ਨੂੰ, Vekhi Ja Chedi Na, ਫਿਰ ਪਤਾ ਲੱਗਣਾ ਜੀ। ਸਾਡੇ ਫਿਲਮ ਦੇ ਹੀਰੋ ਜਿਨ੍ਹਾਂ ਦੀ ਇਹ ਫਸਟ ਮੂਵੀ ਹੈ, ਵੈਸੇ ਇਹਨਾਂ ਨੇ ਬਹੁਤ ਬੰਬੇ ਦੇ ਵਿੱਚ ਸਟਰਗਲ ਕੀਤੀ ਹੈ ਬਕਾਇਦਾ, ਔਰ ਇਹਨਾਂ ਦੇ ਬਹੁਤ ਸਾਰੇ ਸੀਰੀਅਲ ਵੀ ਆਏ ਆ, ਤਾਂ ਹੁਣ ਇਹਨਾਂ ਦੀ ਜਿਹੜੀ ਇਹ ਮੂਵੀ ਹੈ ਫਸਟ ਮੂਵੀ, ਸਿਮਰ ਖੈਰਾ, ਸੋ ਇਹਨਾਂ ਦੇ ਨਾਲ ਆਪਾਂ ਜਿਹੜੀਆਂ ਤੁਸੀਂ ਜੋ ਵੀ ਇਹਨਾਂ ਨਾਲ ਸਵਾਲ ਕਰਨੇ ਆ ਫਿਲਮ ਬਾਰੇ ਉਹ ਕਰ ਸਕਦੇ ਹੋ। ਸਿਮਰ ਖੈਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਜਿੰਨੇ ਵੀ ਸਰੋਤੇ ਹੋਣੇ ਸਾਡੀ ਆਹ ਵੀਡੀਓ ਦੇਖ ਰਹੇ ਆ ਤੇ ਜਿਹੜੇ ਮੀਡੀਆ ਤੋਂ ਮੇਰੇ ਵੀਰ ਆ, ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਆ, ਕਿਉਂਕਿ ਅਸੀਂ ਸਾਡੀ ਜੋ ਮਿਹਨਤ ਹੈ ਉਹ ਲੋਕਾਂ ਤੱਕ ਪਹੁੰਚਾਉਣ ਦਾ ਕੰਮ ਤੁਹਾਡਾ ਹੀ ਵੱਲੋਂ ਹੀ ਹੋਣਾ ਹੈ ਜੀ। ਸੋ ਪਲੀਜ਼ ਤੁਸੀਂ ਰੱਜ ਕੇ ਸਪੋਰਟ ਕਰਿਓ। ਸੋ
ਸਿਮਰ ਜੀ, ਮੂਵੀ ਦੇ ਵਿੱਚ ਫੁੱਲ ਕਾਮੇਡੀ ਮੂਵੀ ਹੈ ਜਾਂ ਵਿੱਚ ਕੋਈ ਐਕਸ਼ਨ ਵਗੈਰਾ ਵੀ?
ਐਕਸ਼ਨ ਹੈ, ਬਟ ਉਹ ਵੀ ਕਾਮੇਡੀ ਐਕਸ਼ਨ ਹੀ ਹੈ। ਉਹ ਹੁਣ ਕਿਹੋ ਜਿਹਾ ਵਾ ਉਹ ਜਾ ਕੇ ਤੁਸੀਂ ਆਪ ਦੇਖੋਗੇ। ਸੋ ਮੂਵੀ ਤੇ ਬਹੁਤ ਹੀ ਮਤਲਬ ਕਹਿ ਸਕਦੇ ਹਾਂ ਆਪਾਂ ਰਿਸ਼ਤਿਆਂ ਦੀ ਬਾਤ ਪਾਉਂਦੀ, ਰਿਸ਼ਤਿਆਂ ਦੀ ਅਹਿਮੀਅਤ ਦਿਖਾਉਂਦੀ। ਜਿਹੜੇ ਅੱਜ ਕੱਲ੍ਹ ਦੇ ਲੋਕ, ਮਤਲਬ ਕੋਈ ਇਹੋ ਜਿਹੀ ਫੈਮਿਲੀ ਨਹੀਂ ਹੋਣੀ ਮੇਰੇ ਖਿਆਲ ਨਾਲ ਕਿ ਜਿਹੜੀ ਜਾ ਕੇ ਉਹਨੂੰ ਆਪਦੀ ਫੈਮਿਲੀ ਦੇ ਨਾਲ ਰਿਲੇਟਡ ਕੋਈ ਚੀਜ਼ ਨਾ ਦਿਖੇ। ਅਤੇ ਇਸ ਗੱਲ ਦੀ ਸਾਡੀ ਗਰੰਟੀ ਹੈ ਕਿ ਇਹੋ ਜਿਹਾ ਕੋਈ ਵੀ ਡਾਇਲੋਗ ਜਾਂ ਕੋਈ ਇਹੋ ਜਿਹਾ ਸੀਨ ਨਹੀਂ ਪਾਇਆ ਗਿਆ ਜਿਹੜਾ ਤੁਹਾਨੂੰ ਆਪਣੀ ਫੈਮਿਲੀ ਸਾਹਮਣੇ ਤੁਸੀਂ ਦੇਖ ਨਾ ਸਕੋ ਜਾਂ ਫਿਰ ਤੁਹਾਨੂੰ ਸ਼ਰਮਿੰਦਗੀ ਮਹਿਸੂਸ ਹੋਵੇ। So full on family comic drama movie ਹੈ ਜੀ, Vekhi Ja Chedi Na। ਇਹਦੇ ਵਿੱਚ ਰਿਸ਼ਤਿਆਂ ਦੀ ਬਾਤ ਦਿਖਾਈ ਗਈ ਹੈ ਕਿ ਇੱਕ ਫੈਮਿਲੀ ਆਪਣੇ ਪਰਿਵਾਰ ਦੇ ਮੈਂਬਰ ਵਾਸਤੇ ਕੀ ਕੁਝ ਕਰ ਸਕਦੀ ਹੈ, ਕਿਸ ਹੱਦ ਤੱਕ ਜਾ ਸਕਦੀ ਹੈ, but in comic situations.
Sir, shoot ਦੇ ਚੱਲਦੇ ਆ ਕੋਈ ਯਾਦ ਜੁੜ ਜਾਂਦੀ ਹੈ, ਕੋਈ ਐਸੀ ਯਾਦ ਜੁੜੀ ਹੋਵੇ ਜੋ ਤੁਹਾਡੇ ਮਨ ਦੇ ਵਿੱਚ ਘਰ ਕਰ ਗਈ ਹੋਵੇ?
ਜੀ ਐਕਚੁਅਲੀ ਇਹ ਤੇ ਯਾਦਾਂ ਮੇਰੇ ਨਾਲ ਸਾਰੀਆਂ ਜੁੜੀਆਂ ਐਜ਼ ਜਿਵੇਂ ਸਤਿਕਾਰਯੋਗ ਸਾਡੇ ਗੁਰਮੀਤ ਸਾਜਨ ਸਰ ਨੇ ਦੱਸਿਆ ਕਿ ਮੇਰੀ ਪਹਿਲੀ ਮੂਵੀ ਹੈ। ਸੋ ਮੈਂ ਤਹਿ ਦਿਲੋਂ ਧੰਨਵਾਦ ਆ ਟੋਨੀ ਸਰ ਦਾ, ਸਾਜਨ ਸਰ ਦਾ, ਜਿਨ੍ਹਾਂ ਨੇ ਮੈਨੂੰ ਇਸ ਕਾਬਿਲ ਸਮਝਿਆ ਅਤੇ ਐਜ਼ ਅ ਡਾਇਰੈਕਟਰ ਇਹਨਾਂ ਨੇ ਬਹੁਤ ਹੀ ਸੋਹਣਾ ਕੰਮ ਕੀਤਾ, ਕਿਉਂਕਿ ਜੋ ਸ਼ਾਇਦ ਮੇਰੀ ਇੱਕ ਰੇਂਜ ਸੀਗੀ ਉਹ ਇਹਨਾਂ ਨੇ ਉਸ ਰੇਂਜ ਤੋਂ ਵੀ ਵੱਧ ਮੇਰੇ ਤੋਂ ਕੰਮ ਕਰਾਇਆ, ਜੋ ਕਿ ਇੱਕ ਡਾਇਰੈਕਟਰ ਹੀ ਕਰਵਾ ਸਕਦਾ। ਸੋ ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦ ਆ ਕਿ ਬਹੀ ਰਹੀ ਗੱਲ ਯਾਦਾਂ ਦੀਆਂ, ਸੋ ਮੇਰੇ ਵਾਸਤੇ ਤਾਂ ਹਰ ਇੱਕ ਮੂਮੈਂਟ ਹੀ ਉੱਥੇ ਯਾਦ ਆ ਅਤੇ ਮੈਨੂੰ ਇਕੱਲੀ ਇਕੱਲੀ ਯਾਦ ਉਹਨੇ ਮੈਂ ਦੱਸ ਸਕਦਾ, ਬਟ ਮੈਂ ਦੱਸਣਾ ਚਾਹੁੰਦਾ ਨਹੀਂ, ਉਹਦੇ ਨਾਲ ਕਹਾਣੀ ਰਿਵੀਲ ਜਿਹੀ ਹੋ ਜਾਏਗੀ। ਸੋ ਤੁਸੀਂ ਮੂਵੀ ਜਾ ਕੇ ਦੇਖੋ, Vekhi Ja Chedi Na, ਤੇਈ ਫਰਵਰੀ ਦੋ ਹਜ਼ਾਰ ਚੌਵੀ, ਬਸ ਥੋੜ੍ਹੇ ਕੁ ਦਿਨ ਰਹਿ ਗਏ ਆ, ਤੁਹਾਡੇ ਨਜ਼ਦੀਕੀ ਸਿਨੇਮਾ ਘਰ ਦੇ ਵਿੱਚ ਲੱਗੇਗੀ। ਲੇਕਿਨ ਅਸੀਂ ਆਪਣੇ ਵੱਲੋਂ ਕਹਿ ਸਕਦਾ ਮੈਂ ਕਿ ਬੂਟਾ ਲਾ ਤਾ ਆ, ਪਾਣੀ ਪਾ ਤਾ ਆ, ਹੁਣ ਉੱਤੇ ਫਲ ਕਿੱਦਾਂ ਦਾ ਦੇਣਾ ਉਹ ਪਰਮਾਤਮਾ ਦੇ ਹੱਥ ਆ। ਲੇਕਿਨ ਤੁਸੀਂ ਸਾਰੇ ਭੈਣ ਭਰਾ ਜਿੰਨੇ ਵੀ ਸਰੋਤੇ ਹੋਣੇ ਆ, ਵੀਡੀਓ ਦੇਖ ਰਹੇ ਆ, ਪਲੀਜ਼ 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 ਤਹਿ ਦਿਲੋਂ ਧੰਨਵਾਦ ਹੈ। ਮੂਵੀ ਸਾਡੀ ਨਹੀਂ ਹੈ, ਮੂਵੀ ਤੁਹਾਡੀ ਹੈ। ਇਹ ਸਾਡੀ ਪੂਰੀ ਟੀਮ ਨੇ ਮਿਹਨਤ ਕੀਤੀ ਆ। ਇਹ ਇਕੱਲੇ ਮੈਂ ਨਹੀਂ ਕਹਿ ਸਕਦਾ ਕਿ ਮੈਂ ਹੀਰੋ ਆ, ਲਵ ਹੀਰੋਇਨ ਆ, ਜਾਂ ਸਾਜਨ ਸਰ ਆਪਣੇ ਪ੍ਰੋਡਿਊਸਰ ਨੇ, ਡਾਇਰੈਕਟਰ ਨੇ, ਟੋਨੀ ਸਰ ਡਾਇਰੈਕਟਰ ਨੇ। ਇੱਕ ਇੱਕ ਸਪੋਟ ਬੋਏ ਤੋਂ ਲੈ ਕੇ ਇੱਕ ਇੱਕ ਬੰਦੇ ਨੇ ਜਿੰਨੀ ਮਿਹਨਤ ਕੀਤੀ ਹੈ ਜੀ, ਉਹ ਅਸੀਂ ਲਾਈਵ ਦੇਖਿਆ। ਬਾਕੀ ਤੇ ਗੱਲਾਂ ਕਹਿ ਸਕਦੇ ਆਪਾਂ ਕਹਿਣ ਵਾਲੀਆਂ ਹੁੰਦੀਆਂ, ਬਟ ਕਿ ਆਪਣੀ ਮੂਵੀ ਵੱਖਰੀ ਹੈ ਜਾਂ ਇੱਦਾਂ ਆ ਉੱਦਾਂ ਆ, ਬਟ ਇਹ ਤੁਸੀਂ ਆਪ ਗਵਾਹ ਬਣਨਾ ਜਾ ਕੇ, ਤੁਸੀਂ ਆਪ ਇਹ ਚੀਜ਼ ਥੀਏਟਰ 'ਚੋਂ ਬਾਹਰ ਨਿਕਲ ਕੇ ਦੱਸੋਗੇ ਕਿ ਹਾਂ ਬਈ ਵਾਕਈ ਇਹ ਮੂਵੀ ਬਾਕੀ ਮੂਵੀ ਨਾਲੋਂ ਵੱਖਰੀ ਹੈ। ਸੋ।
भाइयों बहनों, अब आपके सामने पेश करने जा रहे हैं इस फिल्म की हीरोइन लव गिल। लव गिल।
ਸਤਿ ਸ਼੍ਰੀ ਅਕਾਲ ਸਾਰਿਆਂ ਜਾਣਿਆਂ ਨੂੰ ਤੇ ਸਪੈਸ਼ਲੀ thank you ਤੁਹਾਡੇ ਸਾਰਿਆਂ ਦਾ। ਇਹ ਇਕੱਲੀ ਇੰਟਰਵਿਊ ਵਾਸਤੇ ਨਹੀਂ ਬੋਲੀ ਜਾ ਰਹੀ, ਤੁਹਾਡੇ ਸਾਰਿਆਂ ਲਈ ਹੀ ਬੋਲਿਆ ਜਾ ਰਿਹਾ ਵਾ। Thank you so ਮੱਚ। ਬਹੁਤ ਟਾਈਮ ਤੋਂ ਤੁਸੀਂ ਵੇਟ ਕਰ ਰਹੇ ਹੋ, ਗਰਮੀ ਵੀ ਆ ਗਈ ਆ, ਸੋ ਬਾਹਰ ਖੜੇ ਸੀ। Thank you so ਮੱਚ। ਸਾਡੀ ਫਿਲਮ ਆ ਰਹੀ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਤੇਈ ਤਰੀਕ ਨੂੰ ਆ ਰਹੀ ਆ ਤੇ ਸਭ ਤੋਂ ਜ਼ਿਆਦਾ ਧੰਨਵਾਦ ਤੁਹਾਡਾ ਮੀਡੀਆ ਵਾਲਿਆਂ ਦਾ, ਕਿਉਂਕਿ ਚੰਗੇ ਢੰਗ ਦੇ ਨਾਲ ਲੋਕਾਂ ਤੋਂ ਪੇਸ਼ ਕਰਨਾ ਸਿਰਫ ਤੁਹਾਡੇ ਹੱਥ 'ਚ ਹੀ ਆ। ਅਸੀਂ ਜੋ ਮਰਜ਼ੀ ਬੋਲੀ ਜਾਵਾਂਗੇ, ਇੱਕ ਤੀਹ ਚਾਲੀ ਮਿੰਟ ਦੀ ਕਲਿੱਪ ਨਹੀਂ ਸਭ ਕੁਝ ਹੀ ਅੱਗੇ ਲੈ ਕੇ ਜਾਣਾ ਵਾ।
ਕਿਵੇਂ ਦਾ ਐਕਸਪੀਰੀਅੰਸ ਰਿਹਾ ਮੈਮ ਕੰਮ ਕਰਕੇ?
ਤੇ ਅਹ ਬਹੁਤ ਵਧੀਆ ਰਿਹਾ ਐਕਸਪੀਰੀਅੰਸ। ਹਾਂ, ਇੱਕ ਮਿੰਟ। ਬਹੁਤ ਵਧੀਆ ਰਿਹਾ ਐਕਸਪੀਰੀਅੰਸ ਸਾਡਾ। ਔਨ ਸੈਟ ਅਸੀਂ ਬਹੁਤ ਜ਼ਿਆਦਾ ਫਨ ਕੀਤਾ ਸੀ। ਇੱਕ ਤੁਹਾਨੂੰ ਪਤਾ ਜਦ ਇੱਕ ਪਿੰਡ 'ਚ ਫਿਲਮ ਦਾ ਸ਼ੂਟ ਹੁੰਦਾ ਨਾ, ਪਿੰਡ 'ਚ ਤਾਂ ਜਿਸੇ ਜਿਸੇ ਮਰਜ਼ੀ ਘਰ 'ਚ ਵੜ ਜਾਓ, ਆਪਣਾ ਹੀ ਲੱਗਦਾ ਵਾ। ਤੇ ਮੈਂ ਤਾਂ ਬਹੁਤ ਜ਼ਿਆਦਾ ਜਦੋਂ ਸੈੱਟ 'ਤੇ ਕੁਛ ਵੀ ਖਾਣਾ ਪੀਣਾ ਨਹੀਂ ਵੀ, ਚਲੋ ਇੱਕ ਹੈਗੀ ਮੈਂ ਵੈਜੀਟੇਰੀਅਨ, ਜਦੋਂ ਮੀਟ ਬਣਦਾ ਜਾਂ ਕੁਛ, ਮੈਂ ਕਿਸੇ ਦੇ ਵੀ ਪਿੰਡ 'ਚ ਵੜ ਜਾਂਦੀ ਸੀ, ਕਿਸੇ ਵੀ ਘਰੇ। ਕਹਿੰਦੇ ਆ ਜਾ ਆ ਜਾ, ਲੱਸ- ਲੱਸੀ ਪੀਣੀ ਆ? ਮੈਂ ਕਿਹਾ ਹਾਂ ਹਾਂ ਪੀਣੀ ਆ। ਠੰਡ 'ਚ ਉਹਨਾਂ ਨੇ ਲੱਸੀਆਂ ਪਿਆਤੀਆਂ ਮੈਨੂੰ। ਤੇ ਬਹੁਤ ਜ਼ਿਆਦੀਆਂ ਮੈਮਰੀਜ਼ ਹੈਗੀਆਂ ਸੀ ਫਿਲਮ ਦੇ ਨਾਲ ਤੇ ਸਰ ਨੇ ਬਹੁਤ ਵਧੀਆ ਡਾਇਰੈਕਟ ਕੀਤੀ ਆ ਫਿਲਮ ਨੂੰ, ਬਹੁਤ ਗਲਤੀਆਂ ਵੀ ਕੱਢੀਆਂ ਵਾ ਕਿ ਨਹੀਂ ਨਹੀਂ ਲਵ ਇੱਦਾਂ ਹੀ ਕਰਨਾ, ਇੱਦਾਂ ਹੀ ਕਰਨਾ। ਮੈਂ ਕਿਹਾ ਨਹੀਂ ਨਹੀਂ, ਮੈਂ ਸਹੀ ਨਹੀਂ ਲੱਗ ਰਹੀ। ਨਹੀਂ, ਮੈਂ ਮੈਂ ਕਹਿ ਰਿਹਾ ਨਾ ਸਹੀ ਹੈ। ਮੈਂ ਕਿਹਾ ਠੀਕ ਆ। ਸੋ ਹਰ ਇੱਕ ਦਾ ਐਕਸਪੀਰੀਅੰਸ ਜਿਹੜਾ ਵਾ ਫਿਲਮ ਦੇ ਵਿੱਚ ਤੁਹਾਨੂੰ ਦਿਖੂਗਾ। ਸਾਰੇ ਸਾਡੇ ਸਰ, ਇਹਨਾਂ ਨੂੰ ਕੌਣ ਨਹੀਂ ਜਾਣਦਾ, ਸਾਰੇ ਹੀ ਜਾਣਦੇ ਆ, ਹਨਾ?
ਸਭ ਜਾਣਤੇ ਹੈ,
ਸਭ ਜਾਣਤੇ ਹੈ ਆਪਕੋ। ਤੇ ਇਹ ਮੇਰੇ ਅਹ ਮਹਾਵੀਰ ਸਰ ਮੇਰੇ ਫਾਦਰ ਦਾ ਕਰੈਕਟਰ ਕਰ ਰਹੇ ਨੇ ਤੇ ਇਹਨਾਂ ਦੇ ਨਾਲ ਹੀ ਇੱਕ ਇੱਕ ਦੋ ਤਿੰਨ ਸੈਕਿੰਡ ਦਾ ਹੀ ਮੈਂ ਤੁਹਾਨੂੰ ਪਰਸਨਲ ਐਕਸਪੀਰੀਅੰਸ ਦੱਸਣਾ ਚਾਹੁੰਦੀ, ਇਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਨਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ, ਕਿਉਂਕਿ ਇੰਨੇ ਵਧੀਆ ਸੀਨੀਅਰ ਆਰਟਿਸਟ ਦੇ ਨਾਲ ਕੰਮ ਕਰਨਾ ਇੱਕ ਆਪਣੇ ਆਪ 'ਚ ਹੀ ਅਚੀਵਮੈਂਟ ਹੁੰਦੀ ਆ।
ਇਹ ਜੋ ਪਬਲਿਕ ਹੈ ਸਭ ਜਾਣਤੀ ਹੈ।
ਤੇ ਬਾਕੀ ਸਿਮਰ ਜੀ, ਸਿਮਰ ਜੀ ਦੇ ਫਿਲਮ ਹੀ ਇਹਨਾਂ ਨੇ ਮੈਨੂੰ ਕਿਹਾ ਲਵ ਅੱਛਾ ਇੱਦਾਂ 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 ਕਿ ਇੱਦਾਂ ਕਰ ਲਈਏ, ਇੱਦਾਂ ਕਰ ਲਈਏ। ਮੈਂ ਕਿਹਾ ਹਾਂ ਹਾਂ ਕਰ ਲਓ ਕਰ ਲਓ ਕਰ ਲਓ। ਬਾਅਦ ਵਿੱਚ ਝਿੜਕਾਂ ਉਹਨਾਂ ਤੋਂ ਪੈ ਜਾਂਦੀਆਂ ਸੀ। ਤੇ ਮੈਂ ਰਿਕੁਐਸਟ ਕਰਨਾ ਚਾਹੁੰਦੀ
ਹੁਣ ਮੈਂ ਕੀ ਦੱਸਾਂ।
ਮੈਮ, ਜੇਕਰ ਸਕ੍ਰਿਪਟ ਦੀ ਗੱਲ ਕਰੀਏ ਤਾਂ ਕਿਹਨਾਂ ਵੱਲੋਂ ਸਕ੍ਰਿਪਟ ਲਿਖੀ ਗਈ ਹੈ ਤੇ ਕਿਹਨਾਂ ਵੱਲੋਂ ਡਾਇਰੈਕਸ਼ਨ ਕੀਤੀ ਗਈ ਹੈ?
ਜੀ, ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਜੇ ਨਾਮ ਹੀ ਦੱਸਿਆ ਜਾਵੇ ਤੇ ਉਹ ਤੇ ਫਿਰ ਕ੍ਰੈਡਿਟ ਘੱਟ ਜਾਂਦਾ ਵਾ। ਇਹ ਸਾਰੀ ਹੀ ਟੀਮ ਨੇ ਹੀ ਕੀਤਾ ਹੋਇਆ ਵਾ, ਸਾਡੇ ਪ੍ਰੋਡਿਊਸਰ ਜੀ, ਡਾਇਰੈਕਟਰ ਜੀ। ਇਹ ਇੱਕ ਹੀ ਜਿੱਦਾਂ ਪਰਿਵਾਰ ਲਾ ਲਓ ਲਾ ਲਓ ਪਰਿਵਾਰ ਹੀ ਵੱਜਦਾ ਵਾ। ਇੱਕ ਜਦੋਂ ਕ- ਪੂਰੇ ਪਿੰਡ 'ਚ ਇੱਕ ਘਰਾਣਾ ਵੱਜਦੇ, ਸੰਧੂ ਆ, ਇਹ ਢਿੱਲੋਂ ਆ, ਇਹ ਪੂਰੇ ਇਦਾਂ ਹੀ Vekhi ja Chedi na ਦੀ ਟੀਮ ਹੀ ਆ। ਤੇ
ਬਾਕੀ ਇੱਕ ਗੱਲ ਮੈਨੂੰ ਸਰ ਹੁਣਾਂ ਦੀ ਬਹੁਤ ਵਧੀਆ ਲੱਗੀ ਕਿ ਐਜ਼ ਅ ਡੈਬਿਊ ਮੂਵੀ ਹੈ ਮੇਰੀ, ਬਟ ਇਹਨਾਂ ਨੇ ਇਹ ਨਹੀਂ ਸੋਚਿਆ ਕਿ ਇਹਦੀ ਮੁੰਡੇ ਦੀ ਡੈਬਿਊ ਮੂਵੀ ਹੈ ਤੇ ਇਹ ਤੋਂ ਸਲਾਹ ਨਾ ਲਈਏ। ਜਿੱਥੇ ਲੋੜ ਲੱਗਦੀ ਸੀ ਸਲਾਹ ਪੁੱਛਦੇ ਵੀ ਸੀ ਤੇ ਜਿੱਥੇ ਜਾਇਜ਼ ਲੱਗਦਾ ਸੀਗਾ, ਜਿੱਥੇ ਸਾਡੀਆਂ ਕਮੀਆਂ ਵੀ ਕੱਢਦੇ ਸੀ ਤੇ ਸਾਡੀ ਸਲਾਹ ਮੰਨਦੇ ਵੀ ਸੀ। ਉਹ ਬਹੁਤ ਵੱਡੀ ਗੱਲ ਲੱਗੀ ਜੀ ਮੈਨੂੰ ਇਹਨਾਂ ਨਾਲ ਕੰਮ ਕਰਕੇ ਤੇ ਮੈਂ ਰੀਅਲੀ ਬਲੈਸਡ ਹਾਂ ਜੀ। ਮਤਲਬ ਜਿੰਨੇ ਵੀ ਸੀਨੀਅਰ ਆਰਟਿਸਟ ਨਾਲ ਮੈਂ ਕੰਮ ਕੀਤਾ, ਸੋ ਬਲੈਸਡ ਹਾਂ ਜੀ ਬਸ।
ਗੁਰਮੀਤ ਜੀ।
ਕਰਮਜੀਤ ਅਨਮੋਲ ਇਸ ਫਿਲਮ ਦੇ ਵਿੱਚ ਬੜਾ ਜਿਹੜਾ ਤਮਾਸ਼ੇ, ਜਦੋਂ ਹੀਰੋਇਨ ਦਾ ਸਾਡੇ ਤੇ ਪਿਓ ਪਤਾ ਕੌਣ ਬਣਿਆ, ਬਹੁਤ ਵੱਡੀ ਸ਼ਖਸੀਅਤ ਹੈ ਸਾਡੀ ਫਿਲਮ ਇੰਡਸਟਰੀ ਦੀ, ਮਹਾਵੀਰ ਭੁੱਲਰ ਜੀ। ਤੇ ਉਹ ਸਾਡੇ ਅੱਜ ਨਾਲ ਨੇ। ਤਾਂ ਜਦੋਂ ਉਹ ਆਏ ਆ ਤਾਂ ਉਹ ਆਂਦੇ ਵੀ ਇਹ ਹੀਰੋਇਨ ਦਾ ਪਿਓ ਅਜੇ ਤਾਂ ਆਖੇ ਦੋ ਪਿਓਾਂ ਜੋਗਾ ਜਿੱਡਾ, ਇਹ ਤਾਂ ਆਖੇ ਮੈਨੂੰ ਹੀ ਮਿੱਧ ਕੇ ਮਾਰ ਦੂ, ਹੈਨਾ? ਤੁਸੀਂ ਦੇਖਿਆ ਹੋਣਾ ਟ੍ਰੇਲਰ ਦੇ ਵਿੱਚ ਡਾਇਲੋਗ। ਸੋ ਉਹਨਾਂ ਨੂੰ ਤੁਹਾਡੇ ਰੂਬਰੂ ਕਰ ਰਹੇ ਆ ਮਹਾਵੀਰ ਭੁੱਲਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਫਿਲਮ Vekhi Ja Chedi Na ਤੇਈ ਤਰੀਕ ਨੂੰ ਆ ਰਹੀ ਹੈ, ਸਿਰਫ ਪੰਜ ਦਿਨ ਬਾਕੀ ਆ। ਇਸ ਫਿਲਮ ਨੂੰ ਭਰਵਾਂ ਹੁੰਗਾਰਾ ਦਿਓ ਤਾਂ ਕਿ ਸਾਡੀ ਸਾਰਿਆਂ ਦੀ ਜਿਹੜੀ ਮਿਹਨਤ ਆ ਉਹਨੂੰ ਫਲ ਲੱਗੇ ਔਰ ਜੋ ਵੀ ਅਸੀਂ ਤੁਹਾਨੂੰ ਐਂਟਰਟੇਨ ਕਰਨ ਦੀ ਕੋਸ਼ਿਸ਼ ਕੀਤੀ ਆ ਉਹਨੂੰ ਇੰਜੋਏ ਕਰੋ। ਬਾਕੀ ਯੂਥ ਵਾਸਤੇ ਇੱਕ ਛੋਟਾ ਜਿਹਾ ਸੁਨੇਹਾ ਦੇ ਮੈਂ ਦੇਣਾ ਚਾਹੂੰਗਾ ਮੈਂ ਕਿ ਅੱਜ ਅਸੀਂ ਇੱਥੇ Black Stone immigration 'ਚ ਬੈਠੇ ਹਾਂ। ਇਹੋ ਜਿਹੀਆਂ ਗਾਈਡੈਂਸ ਵਾਲੀਆਂ ਸੰਸਥਾਵਾਂ ਸਾਡੇ ਕੋਲ ਆ ਤੇ ਅਸੀਂ ਦੋ ਨੰਬਰ 'ਚ ਬਾਹਰ ਜਾਣ ਦੀ ਬਿਲਕੁਲ ਕੋਸ਼ਿਸ਼ ਨਾ ਕਰੀਏ। ਪ੍ਰੋਪਰਲੀ ਜਾਓ ਇਹਨਾਂ ਤੋਂ, Black Stone ਜਾਂ ਇਸ ਤਰ੍ਹਾਂ ਦੇ ਹੋਰ ਜਿਹੜੀਆਂ ਸੰਸਥਾਵਾਂ ਉਹਨਾਂ ਤੋਂ ਗਾਈਡੈਂਸ ਲਓ ਔਰ ਪ੍ਰੋਪਰ ਤਰੀਕੇ ਨਾਲ ਬਾਹਰ ਜਾਓ ਔਰ ਆਪਣੇ ਆਪ ਨੂੰ ਉੱਥੇ ਐਸਟੈਬਲਿਸ਼ ਕਰੋ ਤੇ ਨਾਲ ਨਾਲ ਆਪਣੇ ਪਿਛਲਿਆਂ ਨੂੰ ਬਿਲਕੁਲ ਨਹੀਂ ਭੁੱਲਣਾ, ਕਿਉਂਕਿ ਉਹ ਪਤਾ ਨਹੀਂ ਕਿਹੜੇ ਜਫਰ ਜਾਲ ਕੇ ਤੁਹਾਨੂੰ ਉੱਥੇ ਭੇਜਦੇ ਆ, ਆਪਣੇ ਖਰਚੇ ਪੂਰੇ ਕਰਦੇ ਆ। ਬਸ ਇੰਨੀ ਬੇਨਤੀ ਹੈ ਜੀ। ਸਤਿ ਸ਼੍ਰੀ ਅਕਾਲ।
सामने हम पेश करने जा रहे हैं इस फिल्म के डायरेक्टर साहब ਮਨਜੀਤ ਸਿੰਘ ਟੋਨੀ ਜੀ।
ਤਿੰਨ ਵਾਰਾਂ ਨਾਂ ਲਿਆ, ਤਿੰਨ ਵਾਰਾਂ ਨਾਂ ਲਿਆ, ਪੈਸੇ ਵੱਖਰੇ ਹੋ ਗਏ। ਸਹੀ ਆ ਯਾਰ।
ਸਰ
ਹਾਂ ਤਾਂ ਰੱਖਦੇ ਜੀ, ਰੱਖਦੇ। ਹਾਂ ਜੀ।
ਜੀ ਜੀ, Vekhi Ja Chedi Na, ਇਹ ਜ਼ਿਹਨ ਦੇ ਵਿੱਚ ਕਿਵੇਂ ਨਾਮ ਆਇਆ ਤੁਹਾਡੇ?
ਕਨਸੈਪਟ ਹੀ ਇਦਾਂ ਦਾ ਸੀਗਾ। ਇਹਦੇ ਵਿੱਚ ਅਸੀਂ ਮਤਲਬ ਬੰਦੇ ਦਾ ਵਿਆਹ ਹੋ ਜਾਂਦਾ ਤਾਂ ਉਹ ਆਪਣੀ ਘਰਵਾਲੀ ਦੇ ਮਤਲਬ ਗੱਲ ਵੀ ਨਹੀਂ ਕਰ ਸਕਦਾ, ਠੀਕ ਹੈ, ਐਦਾਂ ਦਾ ਕਨਸੈਪਟ ਸੀਗਾ। ਤਾਂ ਪਰ ਉਹ ਕਿੱਦਾਂ ਦੀਆਂ ਮਜਬੂਰੀਆਂ ਰਿਸ਼ਤਿਆਂ ਨੂੰ ਸਾਂਭਣ ਪਿੱਛੇ ਉਹ ਵਿੱਚ ਦਿਖਾਈਆਂ ਗਈਆਂ। ਇਸ ਕਰਕੇ ਅਸੀਂ ਟਾਈਟਲ ਰੱਖਿਆ ਸੀ ਵੇਖੀ ਜਾ ਛੇੜੀ ਨਾ, ਮਤਲਬ ਕਿਉਂਕਿ ਪਬਲਿਕ ਇੰਜੋਏ ਕਰਨਾ ਚਾਹੁੰਦੀ ਹੈ, ਤਾਂ ਜੋ ਵੀ ਤੁਸੀਂ ਗੱਲ ਕਹਿਣੀ ਚਾਹੁੰਦੇ ਹੋ ਕਾਮੇਡੀ ਜ਼ਰੀਏ, ਤਾਂ ਅਸੀਂ ਕੋਸ਼ਿਸ਼ ਕੀਤੀ ਕਾਮੇਡੀ ਜ਼ਰੀਏ ਹੀ ਇਹ ਗੱਲ ਕੀਤੀ ਜਾਵੇ।
ਕਰਮਜੀਤ ਅਨਮੋਲ ਜੀ ਦਾ ਕਰੈਕਟਰ ਕੀ ਰਿਹਾ ਉਹਨਾਂ ਦਾ ਜੀ?
ਬਸ ਉਹਨਾਂ ਦਾ ਜੀ ਰੋਲ ਤਾਂ ਜੇ ਕਹੋਗੇ ਤਾਂ ਕਰੀਮ ਰੋਲ ਹੀ ਰਿਹਾ, ਸਾਰੀ ਫਿਲਮ ਉਹਨਾਂ ਦੇ ਦੁਆਲੇ ਹੀ ਘੁੰਮਦੀ ਹੈ, ਹਨਾ। ਤਾਂ ਬਹੁਤ ਵਧੀਆ ਰੋਲ ਸੀਗਾ ਉਹਨਾਂ ਦਾ ਜੀ। ਉਹਨਾਂ ਦੀ ਵਜ੍ਹਾ ਨਾਲ ਹੀ ਸਾਰਾ ਡਰਾਮਾ ਸ਼ੁਰੂ ਹੁੰਦਾ ਫਿਲਮ ਦੇ ਵਿੱਚ। ਉਹਨਾਂ ਦਾ ਵਿਆਹ ਨਹੀਂ ਹੋ ਰਿਹਾ ਤਾਂ ਫਿਰ ਉਹ ਕੀ ਕੀ ਪੰਗੇ ਪੈਂਦੇ ਆ, ਇਹਨਾਂ ਨੇ ਚਾਚਾ ਜੀ ਦਾ ਰੋਲ ਕੀਤਾ ਤਾਂ ਫਿਰ ਇਹ ਕੀ ਕੀ ਪੰਗੇ ਪਵਾਉਂਦੇ ਆ ਤੇ ਉਹਨਾਂ ਨਾਲ ਫਿਰ ਕੀ ਧੋਖਾ ਹੁੰਦਾ, ਇਹ ਸਾਰਾ ਮਤਲਬ ਫਿਲਮ ਦੇ ਵਿੱਚ ਦਿਖਾਇਆ ਗਿਆ। ਤੁਸੀਂ ਬਹੁਤ ਇੰਜੋਏ ਕਰੋਗੇ, ਮਤਲਬ ਇਹ ਨਹੀਂ ਵੀ ਕੋਈ ਤੁਹਾਨੂੰ ਬੋਰ ਕਰੂਗਾ ਇੱਕ ਸੈਕਿੰਡ ਵੀ। ਜੇ ਕੁਝ ਚੰਗੀ ਗੱਲ ਵੀ ਹੋਊਗੀ ਤੇ ਉਹ ਵੀ ਹੱਸ ਕੇ ਹੀ ਹੋਊਗੀ, ਹਨਾ। ਤਾਂ ਬਾਕੀ ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਸਾਜਨ ਜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋ, ਲਵ ਜੀ, ਠੀਕ ਹੈ, ਸਿਮਰ ਖਹਿਰਾ, ਇਹ ਵੀ ਇਹਨਾਂ ਦੀ ਡੈਬਿਊ ਫਿਲਮ ਹੈ। ਮਹਾਂਵੀਰ ਭੁੱਲਰ ਭਾਜੀ, ਸਾਰਿਆਂ ਨੂੰ ਕੋਈ ਮੁਹਤਾਜ ਨਹੀਂ ਕਿਸੇ ਜਾਣ ਪਹਿਚਾਣ ਦੇ। ਕਰਮਜੀਤ ਭਾਜੀ, Rupi Gill madam, sorry Rupinder Rupi madam, Parminder Gill madam, Prakash Gadu ji, Babli ਭਾਜੀ, ਬਹੁਤ ਸਾਰੇ ਵਧੀਆ ਵਧੀਆ ਆਰਟਿਸਟ ਜਿਹੜੇ ਤੁਸੀਂ ਆਲਰੇਡੀ ਫਿਲਮਾਂ ਦੇ ਵਿੱਚ ਦੇਖਦੇ ਹੋ, ਸਾਰੇ ਇਸ ਫਿਲਮ ਦੇ ਵਿੱਚ ਹੈ।
Parminder Gill.
ਵੇਖੀ ਜਾ ਛੇੜੀ ਨਾ ਕਿਹਨਾਂ ਨੂੰ ਕਿਹਾ ਗਿਆ ਜੀ?
ਅੱਛਾ, ਇਹ
ਵੇਖੀ ਜਾਂ ਛੇੜੀ ਨਾ, ਉਧਰ ਫਿਰ ਕੈਮਰਾ ਤੁਸੀਂ ਉਧਰ ਕਰੋ।
ਇਹ
ਇਹ ਤਾਂ ਥੀਏਟਰ ਜਾ ਕੇ ਪਤਾ ਲੱਗੂਗਾ ਬ੍ਰਦਰ।
ਇੱਕ ਹੀ ਹੈ। ਹਾਂ
ਇਹ ਇਹ ਥੀਏਟਰ 'ਚ ਔਰ ਔਰ ਮੈਡਮ ਜਤਿੰਦਰ ਕੌਰ ਜੀ, ਸੋ ਉਹ ਉਹਨਾਂ ਦਾ ਉਹ ਉਹ ਸਾਡੀ ਫਿਲਮ ਦਾ ਧੁਰਾ ਨੇ।
ਹਾਂ, ਮੇਨ ਉਹਨਾਂ ਦੇ ਦੁਆਲੇ।
ਸੋ ਉਹ ਉਹਨਾਂ ਦੇ ਆਸ-ਪਾਸ ਜਿਹੜੀ ਇਹ ਸਾਰੀ ਫਿਲਮ ਬੁਣੀ ਗਈ ਹੈ ਤੇ ਇਹ ਜਿਹੜਾ ਚੱਕ ਹੈ ਸਾਰਾ ਉਹ ਘੁੰਮਦਾ। ਸੋ ਮੈਡਮ ਜਤਿੰਦਰ ਕੌਰ ਜੀ ਨੇ ਵੀ ਬਹੁਤ ਬਹੁਤ ਹੀ ਵਧੀਆ ਕਰੈਕਟਰ ਕੀਤਾ ਫਿਲਮ ਦੇ ਵਿੱਚ, ਤੁਸੀਂ ਦੇਖੋਗੇ। ਸਾਡੇ ਹੋਰ ਬਹੁਤ ਸਾਰੇ ਆਰਟਿਸਟ ਆ ਜਿਨ੍ਹਾਂ ਦੇ ਅਸੀਂ ਨਾਮ ਨਹੀਂ ਲੈ ਸਕਦੇ ਇੰਨੇ ਜ਼ਿਆਦਾ, ਤਾਂ ਮੇਨ ਜੇ ਅਸੀਂ ਤੁਹਾਨੂੰ ਸਾਰੇ ਜਿਹੜੇ ਹੈਗੇ ਉਹ ਦੱਸਦੇ ਆ।
ਲੱਕੀ ਰਿਹਾ ਸਰ, ਤੁਹਾਡੀ ਟੀਮ ਆਈ ਤੇ ਸਾਡੇ ਅੱਜ ਪੰਜ ਵੀਜ਼ਾ ਗ੍ਰਾਂਟ ਹੋਏ ਕੈਨੇਡਾ ਦੇ।
ਕਿਆ ਬਾਤ ਹੈ, ਕਿਆ ਬਾਤ।
ਹਾਂ ਜੀ
ਔਰ ਅਸੀਂ ਅਸੀਂ ਸੋਚਿਆ ਜਦੋਂ ਮਾਰਨਿੰਗ ਦਸ ਓ ਕਲੋਕ ਸਾਨੂੰ ਪਤਾ ਲੱਗਿਆ ਕਿ ਸਾਡੇ ਵੀਜ਼ਾਸ ਆ ਰਹੇ ਨੇ, ਤੇ ਅਸੀਂ ਸੋਚਿਆ ਕਿ ਕਿਉਂ ਨਾ ਅਸੀਂ ਬੈਸਟ ਵਿਸ਼ੇਸ ਤੁਹਾਡੇ ਤੋਂ ਹੀ ਦਿਲਵਾਈਏ ਉਹਨਾਂ ਸਟੂਡੈਂਟਸ ਨੂੰ।
ਜੀ ਜੀ ਜੀ, ਕੋਈ ਗੱਲ ਨਹੀਂ, ਜ਼ਰੂਰ ਜ਼ਰੂਰ ਜ਼ਰੂਰ।
ਅਹ ਮਤਲਬ ਹਾਂ।
ਅਸੀਂ ਲੇਟ ਆਏ ਹਾਂ ਵੀ ਸ਼ਾਇਦ ਹੋ ਸਕਦਾ ਪੰਜ ਕੁ ਹੋਰ ਆ ਜਾਣ।
ਮੁੰਡੇ ਦਾ ਚਾਅ ਹੀ ਬੜਾ ਚੜਿਆ ਉਹ ਹੱਸ ਖੇਡ।
ਹਾਂ, ਆ ਜਾਓ, ਆ ਲਓ ਬਈ, ਗਲਾ। ਔਰ ਜਿਨ੍ਹਾਂ ਦੇ ਬਾਈ ਵੀਜ਼ੇ ਲਵਾਏ ਆ ਇਹਨਾਂ ਨੇ, ਜਿਨ੍ਹਾਂ ਦੇ ਲੱਗੇ, ਉਹਨਾਂ ਨੂੰ ਵੀ ਮੁਬਾਰਕਾਂ ਬਹੁਤ ਬਹੁਤ।
ਠੀਕ
ਤੇ ਵਾਲ
ਪੰਜ ਕੀ ਆ, ਕੋਈ ਗੱਲ
ਸਾਨੂੰ ਇਹ ਨਹੀਂ ਪਤਾ ਲੱਗਦਾ ਸੀ ਕਿਹਦੇ ਵੱਲ ਝਾਕੀਏ। ਹਾਂ, ਹੋਰ।
ਘੁਮਾਵੇ ਨਿਗਾਹ ਦੇਖ।